ਬੀਤੇ ਦਿਨ ਫਿਲੌਰ ਸ਼ਹਿਰ ਵਿਖੇ ਡਾਕਟਰ BR Ambedkar ਜੀ ਦੀ ਮੂਰਤੀ ਦੇ ਨਾਲ ਹੋਈ ਬੇਅਦਬੀ ਨੂੰ ਲੈ ਕੇ ਸ਼ਿਵ ਸੈਨਾ ਪੰਜਾਬ ਵੱਲੋਂ ਖਾਲਿਸਤਾਨ ਅੱਤਵਾਦੀ ਗੁਰਪਤਵੰਤ ਸਿੰਘ ਪੁੰਨੂ ਦਾ ਪੁਤਲਾ ਫੂਕਿਆ ਗਿਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪੰਨੂ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਨੂ ਕੁੱਤਾ ਹਾਏ ਹਾਏ! ਪੰਨੂ ਕੁੱਤਾ ਹਾਏ ਹਾਏ!
ਬਾਬਾ ਜੀ ਤੇਰੀ ਪੰਨੂ ਕੁੱਤਾ ਹਾਏ ਹਾਏ! ਪੰਨੂ ਕੁੱਤਾ ਹਾਏ ਹਾਏ! ਗੁਰਪਤਵੰਤ ਸਿੰਘ ਪੰਨੂ ਹਾਏ ਹਾਏ! ਹਾਏ ਹਾਏ ਹਾਏ! ਗੁਰਪਤਵੰਤ ਸਿੰਘ ਪੰਨੂ ਹਾਏ ਹਾਏ! ਹਾਏ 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 ਹਾਏ! ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਨੂ ਕੁੱਤਾ ਹਾਏ ਹਾਏ! ਪੰਨੂ ਕੁੱਤਾ ਹਾਏ ਹਾਏ! ਪੰਨੂ ਕੁੱਤਾ ਹਾਏ ਹਾਏ! ਪੰਨੂ ਕੁੱਤਾ ਹਾਏ ਹਾਏ! ਪੰਨੂ ਕੁੱਤਾ ਹਾਏ ਹਾਏ!
ਅੱਤਵਾਦੀ ਪੰਨੂ ਪੰਨੂ ਕੁੱਤਾ ਪੰਨੂ ਕੁੱਤਾ ਕਰੋ ਸਿਆਪਾ!
ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ!
ਕਰੋ ਸਿਆਪਾ!
ਹਾਏ ਹਾਏ!
ਕਰੋ ਸਿਆਪਾ!
ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ!
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਫਿਲੌਰ ਵਿਖੇ ਜੋ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਜੋ ਬੇਕਦਰੀ ਕੀਤੀ ਗਈ ਹੈ, ਉਸ ਦੇ ਜਿਹੜੇ ਵੀ ਜਿਸ ਬੰਦੇ ਨੇ ਕੀਤੀ ਹੈ, ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਔਰ ਭਾਰਤ ਸਰਕਾਰ ਨੂੰ ਇੱਕ ਬੇਨਤੀ ਹੈ, ਜਿਹੜਾ ਪੰਨੂ ਬਾਹਰਲੀ ਕੰਟਰੀਆਂ 'ਚ ਬਹਿ ਕੇ ਪੰਜਾਬ ਦਾ, ਫਗਵਾੜਾ ਦਾ ਔਰ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰ ਰਿਹਾ ਹੈ, ਉਸ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਉਹਨੂੰ ਚੌਂਕ ਦੇ ਵਿੱਚ ਖੜ ਕੇ ਫਾਂਸੀ ਦਿੱਤੀ ਜਾਵੇ। ਜੈ ਕਾਰੇ ਵੀਰ ਬਜਰੰਗੇ।
ਬਜਰੰਗੇ। ਪਿਛਲੇ ਦਿਨੋਂ ਫਿਲੌਰ ਸ਼ਹਿਰ ਦੇ ਵਿੱਚ ਭੀਮ ਰਾਵ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਉੱਤੇ ਜੋ ਬੇਅਦਬੀ ਕੀਤੀ ਗਈ ਹੈ, ਉਸ ਦੇ ਰੋਸ ਸਰੂਪ ਅੱਜ ਸ਼ਿਵ ਸੈਨਾ ਪੰਜਾਬ ਫਗਵਾੜਾ ਵੱਲੋਂ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਇੰਦਰਜੀਤ ਗਰਵਾਲ ਜੀ, ਰਜੇਸ਼ ਪਲਟਾ ਜੀ ਔਰ ਸ਼ਹਿਰੀ ਪ੍ਰਧਾਨ ਅੰਕੁਰ ਬੇਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਗਿਆ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਕਿਸੇ ਵੀ ਧਰਮ ਦੀ ਬੇਅਦਬੀ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹਨਾਂ ਬੇਅਦਬੀਆਂ ਨੂੰ ਰੋਕਣ ਦੇ ਲਈ ਵੱਧ ਤੋਂ ਵੱਧ ਇੰਤਜ਼ਾਮ ਕੀਤੇ ਜਾਣ ਔਰ ਇਹਨਾਂ ਦੇ ਦੋਸ਼ੀਆਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੀਆਂ ਸਲਾਖਾਂ 'ਚ ਸੁੱਟਿਆ ਜਾਵੇ। ਇਸੇ ਤਰ੍ਹਾਂ ਅਸੀਂ ਸੈਂਟਰ ਗਵਰਨਮੈਂਟ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਗੁਰਪਤਵੰਤ ਸਿੰਘ ਪੰਨੂ ਨੂੰ ਇੰਟਰਪੋਲ ਦੇ ਰਾਹੀਂ ਹਿੰਦੁਸਤਾਨ ਲਿਆਇਆ ਜਾਵੇ ਔਰ ਇਹਨੂੰ ਇੱਥੇ ਸਾਰੀ ਜ਼ਿੰਦਗੀ ਦੇ ਲਈ ਉਮਰ ਭਰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਜੈਕਾਰਾ ਵੀਰ ਬਜਰੰਗੇ।